ਦੇਖੋ, ਪੰਜਾਬ ਦੇ ਉੱਤੇ ਤੇ ਵੈਸੇ ਆਫਤਾਂ ਬੜੇ ਚਿਰਾਂ ਤੋਂ ਹੀ ਆਉਂਦੀਆਂ ਨੇ। ਇਹ ਹੜ੍ਹ 88 ਚ ਵੀ ਆਏ, ਇਹ ਹੜ੍ਹ ਪਹਿਲਾਂ 55 ਚ ਵੀ ਆਇਆ, ਇਹ ਹੜ੍ਹ 23 ਚ ਵੀ ਆਇਆ। ਮਾਰ ਅਸੀਂ ਬਹੁਤ ਖਾਧੀ ਹੈ, ਖਾਸ ਕਰਕੇ ਜਿਹੜੇ ਬਾਰਡਰ ਦੇ ਇਲਾਕੇ ਹੈ ਜਾਂ ਜਿਹੜੇ ਮੰਡਾਂ 'ਚ ਬੈਠੇ ਹੈ, ਦਰਿਆਵਾਂ ਦੇ ਕੰਢਿਆਂ ਤੇ ਬੈਠੇ ਹੈ, ਦਰਿਆਵਾਂ ਦੇ ਅੰਦਰ ਬੈਠੇ ਹੈ, ਨਦੀਆਂ ਨਾਲਿਆਂ ਦੇ ਕੋਲ ਬੈਠੇ ਹੈ, ਉਹ ਸਾਰੇ ਮੁਸੀਬਤ 'ਚ ਹੈ। ਪਰ ਨੁਕਸਾਨ ਵੱਡਾ ਹੋਣ ਦੇ ਬਾਵਜੂਦ ਵੀ ਪੰਜਾਬੀਆਂ ਨੇ ਕਦੀ ਹਿੰਮਤ ਨਹੀਂ ਹਾਰੀ। ਪੰਜਾਬ ਤਕੜੇ ਹੋ ਕੇ ਸਹਿੰਦੇ ਹੈ ਔਰ ਮੁਕਾਬਲਾ ਵੀ ਤਨਦੇਹੀ ਨਾਲ ਕਰਦੇ ਹੈ। ਔਰ ਮੈਂ ਧੰਨਵਾਦੀ ਹਾਂ ਹਰ ਪੰਜਾਬੀ ਦਾ, ਭਾਵੇਂ ਕੋਈ ਸਮਾਜ ਸੇਵੀ ਹੈ, ਭਾਵੇਂ ਕੋਈ ਧਾਰਮਿਕ ਜਥੇਬੰਦੀ ਹੈ, ਭਾਵੇਂ ਕੋਈ ਸਿਆਸੀ ਪਾਰਟੀ ਹੈ, ਕੋਈ ਹਰ ਬੰਦਾ ਇਸ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਸਾਰਾ ਸ਼ਰੀਕ ਹੋ ਰਿਹਾ ਹੈ। ਔਰ ਬਾਕੀ ਸਟੇਟਾਂ ਵਿੱਚੋਂ ਵੀ ਆ ਕੇ ਪੂਰਾ ਹਮਦਰਦੀ ਦਿਖਾ ਰਹੇ ਹੈ ਔਰ ਇਹਨਾਂ ਨੇ ਨੇਰੀ ਲਿਆਤੀ ਹੈ ਕਿ ਸੜਕਾਂ ਤੇ ਰੁਲਣ ਲੱਗ ਪਿਆ ਸਮਾਨ, ਇੰਨਾ ਸਮਾਨ ਪਹੁੰਚਾਤਾ। ਅਸੀਂ ਜਿਹੜਾ ਫੈਸਲਾ ਕੀਤਾ ਉਹ ਇਹ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਸਰਵੇ ਕਰਾਵਾਂਗੇ ਇਲਾਕੇ 'ਚ ਜਾ ਕੇ। ਅਸੀਂ ਟੀਮਾਂ ਲਾਤੀਆਂ, ਮੈਂ ਆਪਣੇ ਇਲਾਕੇ 'ਚ ਟੀਮ ਲਾਤੀ ਹੈ ਕਿ ਕਿਹਦਾ ਘਰ ਢੱਠਾ, ਕਿਹਨੂੰ ਬੀਜ ਚਾਹੀਦਾ, ਕਿਹਨੂੰ ਤੇਲ ਚਾਹੀਦਾ ਜ਼ਮੀਨ ਪੱਧਰੀ ਕਰਨ ਲਈ, ਕਣਕ ਬੀਜਣ ਲਈ, ਉਹ ਸਾਰਾ ਕੁਝ ਕਰਾਂਗੇ।
ਬੀਬੀ, ਸੈਂਟਰ ਨੇ 1600 ਕਰੋੜ ਰੁਪਈਆ ਦਿੱਤਾ ਹੈ ਪੰਜਾਬ ਵਾਸਤੇ, ਭਰਪੂਰ ਹੈ ਜੀ?
ਦੇਖੋ ਜੀ, ਗੱਲ ਇਹ ਹੈ ਕਿ ਸੈਂਟਰ ਨੂੰ ਚਾਹੀਦਾ ਸੀ ਕਿ ਇਹ ਭਰਪਾਈ ਕਰਨ ਵਾਸਤੇ ਕੋਈ ਵੱਡਾ ਹੌਸਲਾ ਦਿੰਦੇ, ਬਹੁਤ ਘੱਟ ਹੈ, ਕਿਉਂਕਿ ਜਿੰਨਾ ਨੁਕਸਾਨ ਹੋਇਆ ਨਾ, ਉਹਦਾ ਉਹਨਾਂ ਨੂੰ ਐਸਟੀਮੇਟ ਲਾਉਣਾ ਚਾਹੀਦਾ ਸੀ। ਦੂਜੀ ਗੱਲ ਹੈ ਕਿ ਇੱਕ ਜੇ ਕਿਤੇ ਇਹ ਅਨਾਉਂਸ ਕਰਦੇ ਕਿ ਅੱਗੋਂ ਵਾਸਤੇ ਹੜ੍ਹ ਨਾ ਆਉਣ, ਪੂਰੇ ਦਰਿਆਵਾਂ ਦੀ ਡਿਮਾਰਕੇਸ਼ਨ ਕਰਾਈ ਜਾਏਗੀ, ਪੂਰੇ ਬੰਨ੍ਹ ਪੱਕੇ ਕੀਤੇ ਜਾਣਗੇ, ਪੱਥਰ ਲਾਏ ਜਾਣਗੇ, ਉੱਪਰ ਸੜਕਾਂ ਬਣਾਈਆਂ ਜਾਣਗੀਆਂ ਔਰ ਜਿਹੜੇ ਵਿੱਚ ਬੈਠੇ ਆ ਉਹਨਾਂ ਨੂੰ ਕੱਢ ਕੇ ਬਾਹਰ ਕੰਪਨਸੇਸ਼ਨ ਚੰਗੀ ਦੇ ਕੇ ਉਹਨਾਂ ਨੂੰ ਬਾਹਰ ਆਬਾਦ ਕੀਤਾ ਜਾਏਗਾ।
ਪਰ ਹੁਣ ਤੁਹਾਨੂੰ ਐਂ ਲੱਗਦਾ ਕਿ ਇਹ ਸਹੀ ਨਹੀਂ ਹੈ, 1600 ਕਰੋੜ ਕੀ ਸਹੀ ਨਹੀਂ?
ਨਹੀਂ, ਇਹ ਤੇ ਚਲੋ ਹੁਣ ਕੀ ਕਹਿ ਸਕਦੇ ਜੀ, ਐਡੇ ਵੱਡੇ ਦੇਸ਼ ਦਾ ਪ੍ਰਧਾਨ ਮੰਤਰੀ ਤੇ ਐਡਾ ਪ੍ਰਧਾਨ ਮੰਤਰੀ ਜਿਹੜਾ ਬਹੁਤ ਤਾਕਤਵਰ ਕਹਾਉਂਦੇ ਆ, ਉਹ ਆਉਣ ਤੇ ਉਹਨਾਂ ਤੋਂ ਆਸ ਨਹੀਂ ਸੀ।
ਅੱਛਾ, ਇੱਕ ਗੱਲ ਹੋਰ ਬੀਬੀ ਜੀ, ਸੁਖਬੀਰ ਸਿੰਘ ਬਾਦਲ ਇਸ ਵੇਲੇ ਪੈਸੇ ਵੰਡਦੇ ਨਜ਼ਰ ਆ ਰਹੇ ਆ, ਥਾਂ ਥਾਂ ਦੇ ਉੱਤੇ ਪੈਸੇ ਵੰਡ ਰਹੇ ਆ, ਵਾਰ-ਵਾਰ ਉਹ ਲੱਖਾਂ ਰੁਪਏ ਦੇ ਰਹੇ ਆ, ਕੀ?
ਚਲੋ ਦੇਖੋ ਜੀ, ਮੈਂ ਕੁਝ ਨਹੀਂ ਕਹਿਣਾ, ਜੋ ਕੋਈ ਕਰਦਾ ਕਰੀ ਜਾਣ ਦੋ, ਲੋਕਾਂ ਨੂੰ ਪਤਾ ਉਹ ਪੈਸਾ ਕਿੱਥੋਂ ਆ ਰਿਹਾ, ਕਿੱਥੋਂ ਇਕੱਠਾ ਕੀਤਾ ਜਾ ਰਿਹਾ, ਕਿਵੇਂ ਵਰਕਰ ਇਕੱਠੇ ਕਰਕੇ ਉਹਨਾਂ ਨੂੰ ਫੜਾਉਂਦੇ ਆ।
ਜਦੋਂ ਲੋਕ ਗੱਲ ਕਰਦੇ ਆ, ਉਹ ਕਹਿੰਦੇ ਫਸਟ ਏਡ ਸਹੀ ਹੈ।
ਆਪਣੇ ਵਰਕਰਾਂ ਨੂੰ ਫੜਾਉਂਦੇ ਆ।
ਨਹੀਂ, ਉਹ ਲੋਕ ਕਹਿੰਦੇ ਕਿ ਚਾਹੀਦਾ ਕੀ ਨਹੀਂ ਹੋ ਰਿਹਾ?
ਫੜ ਲੈਂਦੇ ਜੀ।
ਪੰਜਾਬ ਪੰਜਾਬ ਦੀ ਮਦਦ ਕਰ ਰਿਹਾ ਹੈ ਔਰ ਇਹ ਚੰਗੀ ਗੱਲ ਹੈ, ਪਰ ਕੇਂਦਰ ਨੇ ਜਿਹੜੀ ਰਾਹਤ ਦਿੱਤੀ ਹੈ ਉਹ ਬਹੁਤ ਨਿਗੁਣੀ ਜਿਹੀ ਰਾਹਤ ਹੈ।
ਤੁਸੀਂ ਆਪਣੀ ਪ੍ਰੈਸ ਕਾਨਫਰੰਸ ਸਾਰਾ ਕੁਝ ਦੱਸਤਾ, ਮੈਂ ਟੂ the point ਆਉਂਗਾ। ਸੁਖਬੀਰ ਸਿੰਘ ਬਾਦਲ ਪੈਸੇ ਵੰਡ ਰਹੇ ਹੈ, ਭਾਵੇਂ ਉਹਨਾਂ ਨੂੰ ਤਨਖਾਹ ਲੱਗ ਚੁੱਕੀ ਸੀਗੀ। ਇਸ ਵੇਲੇ ਲੋਕ ਕਹਿ ਰਹੇ ਆ ਕਿ ਸੁਖਬੀਰ ਬਾਦਲ ਬਹੁਤ ਚੰਗਾ ਕੰਮ ਕਰ ਰਹੇ, ਸਿਆਸੀ ਤੌਰ ਤੇ ਉਹਨਾਂ ਦਾ ਅਹੁਦਾ ਬਹੁਤ ਉੱਪਰ ਵੱਲ ਆ ਚੁੱਕਿਆ।
ਲੋਕਾਂ ਨੂੰ ਪੈਸੇ ਲੈ ਲੈਣੇ ਚਾਹੀਦੇ।
ਨਹੀਂ, ਮਤਲਬ ਇਹ ਤਾਂ ਫਿਰ ਸਿੱਧੀ ਗੱਲ ਹੋ ਗਈ। ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਆ ਕਿ ਉਹ ਖਰੀਦ ਰਹੇ ਆ ਵੋਟਾਂ, ਤੁਸੀਂ ਨਹੀਂ ਮੰਨਦੇ ਉਹ ਵੋਟਾਂ ਖਰੀਦ ਰਹੇ ਆ?
ਕੋਈ ਨਹੀਂ ਵਿਕਦਾ ਹੁੰਦਾ ਜੀ, ਵਿਕਦਾ ਕੋਈ ਨਹੀਂ ਹੁੰਦਾ, ਪੰਜਾਬੀ ਵਿਕਣ ਵਾਲੇ ਨਹੀਂ ਹੈਗੇ।
ਹੂੰ ਜਿੱਥੇ ਜਿੱਥੇ ਸਰਕਾਰ ਨਹੀਂ ਪਹੁੰਚ ਰਹੀ, ਉੱਥੇ ਸੁਖਬੀਰ ਬਾਦਲ ਪਹੁੰਚ ਰਹੇ ਆ, ਉੱਥੇ ਲੱਖਾਂ ਰੁਪਏ ਦਿੰਦੇ ਪਏ ਨੇ।
ਤੇ ਲੋਕਾਂ ਨੂੰ ਲੈ ਲੈਣੇ ਚਾਹੀਦੇ ਆ ਜੀ। ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਉਹ ਪੈਸਾ ਬੜਾ ਉਹਨਾਂ ਕੋਲੇ, ਪੈਸਾ ਲੈ ਲੈਣਾ।
ਪ੍ਰਧਾਨ ਸਾਹਿਬ, ਸੈਂਟਰ ਬਾਰੇ ਵੀ ਇੱਕ ਵਾਰੀ ਗੱਲ ਕਰ ਲਈਏ। 1600 ਕਰੋੜ ਰੁਪਈਆ ਪੰਜਾਬ ਨੂੰ ਮਿਲਿਆ, ਕੀ ਇਹ ਪੰਜਾਬ ਵਾਸਤੇ ਭਰਪੂਰ ਹੈ ਜੀ?
ਜਿੰਨਾ ਊਠ ਦੇ ਮੂੰਹ 'ਚ ਜੀਰਾ, ਇੰਨਾ ਕੀ ਹੈ ਜੀ।
ਜਿਹੜੀ ਗੱਲਾਂ ਚੱਲ ਰਹੀਆਂ ਆਰਡੀਐਫ ਦੀਆਂ, ਜਿਹੜੀਆਂ ਗੱਲਾਂ ਚੱਲ ਰਹੀਆਂ 80,000 ਕਰੋੜ ਦੀਆਂ, ਪੰਜਾਬ ਨੂੰ ਜੇ ਇੰਨਾ ਪੈਸਾ ਮਿਲ ਜਾਵੇ ਫਿਰ ਪੰਜਾਬ ਆਪਣੀ ਡਿਵੈਲਪਮੈਂਟ ਕਰ ਸਕਦਾ ਜੀ?
ਬਿਲਕੁਲ, 1 ਲੱਖ ਕਰੋੜ ਮਿਲਣਾ ਚਾਹੀਦਾ ਪੰਜਾਬ ਨੂੰ।
ਉਹਨੂੰ ਹੋਲਡ ਕਰਕੇ ਰੱਖਿਆ। ਤੁਸੀਂ ਸੈਂਟਰ ਦੀ ਇਸ ਨੀਤੀ ਨੂੰ ਕੀ ਮੰਨਦੇ ਹੋ?
ਇਹ ਪੰਜਾਬ ਪ੍ਰਤੀ ਨੀਤੀ ਜਿਹੜੀ ਹੈ ਹਮੇਸ਼ਾ ਜਿਹੜੀ ਹੈ, ਚਾਹੇ ਉਹ ਕਾਂਗਰਸ ਦੀਆਂ ਕੇਂਦਰ ਸਰਕਾਰਾਂ ਰਹੀਆਂ ਜਾਂ ਬੀਜੇਪੀ ਦੀਆਂ, ਉਹ ਠੀਕ ਨਹੀਂ ਰਹੀਆਂ ਜੀ।
ਠੀਕ।